ਹਾਂਜੀ।
ਹਾਂਜੀ, ਹਾਂਜੀ।
ਤੁਹਾਡਾ?
ਮੇਰਾ ਸੁਲਤਾਨਵਿੰਡ, ਸੁਲਤਾਨਵਿੰਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਥਾਂਦੇ ਪਿੰਡ ਤੋਂ, ਚਾਕੀਵਿੰਡ ਪਿੰਡ ਤੋਂ, ਸੁਲਤਾਨਵਿੰਡ ਤੋਂ ਸੰਗਤ ਆਏ ਤੇ ਟਰਾਲੀਆਂ ਸਮਾਨ ਲੈ ਕੇ ਉਹ ਆਈਆਂ ਨੇ। ਆਹ ਤੁਸੀਂ ਦੇਖ ਰਹੇ ਹੋ ਕਿ ਕਿੰਨੀਆਂ ਟਰਾਲੀਆਂ ਨੇ, ਪਰ ਅੱਗੇ ਨਹੀਂ ਜਾ ਸਕਦੀਆਂ। ਮੈਂ ਪੰਜਾਬ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਆਹ ਜਿਸ ਤਰ੍ਹਾਂ ਜਾ ਰਹੇ ਨੇ, ਅੱਗੋਂ ਸੜਕ ਜਿਹੜੀ ਆ ਉਹ ਟੁੱਟੀ ਹੋਈ ਆ। ਅੱਗੇ ਸੜਕ ਗੁੱਜਰਪੁਰੇ ਦੇ ਕੋਲੋਂ ਜਿਹੜੀਆਂ ਸੜਕਾਂ ਇਹਨਾਂ ਦੇ ਥੱਲਿਓਂ ਪਾਣੀ ਦੇ ਜਿਹੜੇ ਸੀ ਨਿਕਾਸ ਨਹੀਂ, ਪੁਲੀਆਂ ਨਹੀਂ, ਪੁਲੀਆਂ ਨਾ ਹੋਣ ਕਰਕੇ ਸੜਕਾਂ ਟੁੱਟ ਗਈਆਂ ਤੇ ਟਰਾਲੀਆਂ ਅੱਗੇ ਨਹੀਂ ਜਾਣੀਆਂ। ਤੇ ਇਹਨਾਂ ਦੀ ਇੱਕ ਬੇਨਤੀ ਆ ਕਿ ਇਹਨਾਂ ਨੂੰ ਜਿਹੜੀਆਂ ਨੇ ਕਿਸ਼ਤੀਆਂ ਵਗੈਰਾ ਜਿਹੜੀਆਂ ਨੇ ਉਹ ਦਿੱਤੀਆਂ ਜਾਣ, ਤਾਂ ਕਿ ਜਿਹੜਾ ਰਾਸ਼ਨ ਜਿਹੜਾ ਪਿੱਛੋਂ ਆ ਰਿਹਾ ਹੈ ਤੇ ਉਹ ਲੋੜਵੰਦਾਂ ਤੱਕ ਰਾਸ਼ਨ ਪਹੁੰਚ ਜਾਵੇ। ਇਹ ਮੇਰੀ ਗੱਲ ਵੱਲ, ਇਸ ਗੱਲ ਵੱਲ ਮੇਰੀ ਵੱਲ ਧਿਆਨ ਦਿੱਤਾ ਜਾਏ। ਇਹ ਡੀਸੀ ਅੰਮ੍ਰਿਤਸਰ ਨੂੰ ਤੇ ਇਹਨਾਂ ਸਾਰਿਆਂ ਨੂੰ, ਪੰਜਾਬ ਸਰਕਾਰ ਨੂੰ ਮੇਰੀ ਇੱਕ ਅਪੀਲ ਹੈ ਕਿ ਇੱਧਰ ਧਿਆਨ ਦੇਣ ਦੀ ਜਿਹੜਾ ਉਹ ਲੋੜ ਹੈ। ਵਾਹਿ ਖਾਲਸਾ, ਵਾਹਿਗੁਰੂ।
ਤੇ ਕੋਈ ਨਹੀਂ, ਮੈਂ ਕਰਦਾ ਫੋਨ, ਲਵਾ ਲੈਂਦੇ ਮੁੰਡੇ।
ਆਹ ਅਜਨਾਲਾ ਸੱਕੀ ਪੁਲ ਦੇ ਉੱਤੇ ਆ।
ਟਰਾਲੀ ਚਾਹੀਦੀ ਇੱਕ ਦੋ ਬੰਦਿਆਂ ਨੂੰ, ਅੱਜ ਵੀ ਪਤਾ ਨਹੀਂ ਦੇ ਕੇ ਗਏ ਜੇ ਕਿ ਨਹੀਂ, ਟਰਾਲੀ ਖੜੀ ਕਿਸੇ।
ਸਾਰਾ ਤੁਹਾਨੂੰ ਦਿਸ ਰਿਹਾ ਹੈ। ਇਹ ਪਾਣੀ ਕੇਵਲ ਪ੍ਰਸ਼ਾਸਨ ਦੀ ਖਲਾਈ ਕਾਰਨ ਆ ਜਿਹੜੀ ਸੱਕੀ ਹੈ, ਇਹ ਸੱਕੀ ਦੀ ਬਿਲਕੁਲ ਖਲਾਈ ਕੀਤੀ। ਜੇ ਸੱਕੀ ਦੀ ਖਲਾਈ ਕੀਤੀ ਹੁੰਦੀ ਤੇ ਸੱਕੀ ਨੇ ਬਹੁਤ ਜ਼ਿਆਦਾ ਪਾਣੀ ਜਿਹੜਾ ਉਹ ਖਿੱਚ ਕੇ ਲੈ ਜਾਣਾ ਸੀ। ਲੇਕਿਨ ਅੱਜ ਹੁਣ ਜਿਹੜੀਆਂ ਨੇ ਉਹ ਪੋਕਲੇਨਾਂ ਸਾਰਾ ਕੁਝ ਆ ਰਿਹਾ। ਅੱਜ ਜਿਸ ਤਰ੍ਹਾਂ ਸਰਕਾਰ ਜਿਹੜੀ ਆ ਉਹ ਕਰ ਰਹੀ ਆ, ਜਿਸ ਤਰ੍ਹਾਂ ਕਿ ਮੁਰਦੇ ਦੇ ਮੂੰਹ ਨੂੰ ਜਿਹੜਾ ਹੈ ਉਹ ਘਿਓ ਲਾਇਆ ਜਾਂਦਾ, ਇਹ ਮੁਰਦੇ ਦੇ ਮੂੰਹ ਨੂੰ ਘਿਓ ਲੱਗ ਰਿਹਾ, ਜਿਹੜਾ ਕਿ ਅੱਜ ਇਹ ਕਿਸੇ ਕੰਮ ਨਹੀਂ। ਜੇ ਇਹੋ ਪਹਿਲਾਂ ਕੀਤਾ ਹੁੰਦਾ, ਆ ਸੱਕੀ ਨਾਲੇ ਦੀ ਸਫਾਈ ਕੀਤੀ ਹੁੰਦੀ ਤੇ ਬਹੁਤ ਨੁਕਸਾਨ ਜਿਹੜਾ ਸੀ ਉਹ ਘੱਟ ਹੋਣਾ ਸੀ। ਪਰ ਸਰਕਾਰ ਪਹਿਲਾਂ ਧਿਆਨ ਨਹੀਂ ਦਿੰਦੀ, ਪ੍ਰਸ਼ਾਸਨ ਅਧਿਕਾਰੀ ਵੀ ਪਹਿਲਾਂ ਧਿਆਨ ਨਹੀਂ ਦਿੰਦੇ। ਜਿਸ ਤਰ੍ਹਾਂ ਉੱਥੇ ਲੋਹੇ ਦੇ ਗੇਟ ਟੁੱਟ ਗਏ ਨੇ, ਇਸੇ ਤਰ੍ਹਾਂ ਆ ਜਿਹੜੇ ਸੱਕੀ ਦੇ ਨਾਲ ਸੱਕੀ ਨਾਲੇ ਵਗੈਰਾ ਨੇ, ਦਰਿਆ ਨਾਲਿਆਂ ਦੀ ਕਿਸੇ ਦੀ ਵੀ ਕੋਈ ਖਲਾਈ ਜਿਹੜੀ ਆ ਇਹ ਨਹੀਂ ਕੀਤੀ ਹੋਈ। ਬਿੱਲ ਬਣਾ ਬਣਾ ਕੇ ਜਿਹੜੇ ਨੇ ਆਪਣੀਆਂ ਜੇਬਾਂ 'ਚ ਪਾਈ ਜਾਂਦੇ ਆ, ਪਰ ਲੋਕਾਂ ਵੱਲ ਧਿਆਨ ਨਹੀਂ, ਜਿਹੜੀ ਕਿ ਅੱਜ ਲੋਕਾਂ ਦੀ ਬਰਬਾਦੀ ਹੋ ਰਹੀ ਆ। ਇਹਦੇ ਵਿੱਚ ਸਭ ਤੋਂ ਵੱਧ ਜਿੱਥੇ ਕੁਦਰਤ ਦਾ ਕਹਿਰ ਤੇ ਹੈਗਾ, ਕੁਦਰਤ ਨੇ ਜੇ ਇੰਨਾ ਮੀਂਹ ਪਾਇਆ, ਇੰਨਾ ਮੀਂਹ ਬਰਸਾਤ ਹੋਣ ਦੇ ਕਾਰਨ ਇਹ ਸਾਰਾ ਪਾਣੀ ਆਇਆ, ਪਰ ਇਹਦੇ ਵਿੱਚ ਜਿੱਥੇ ਕੁਦਰਤ ਦੀ ਮਾਰ ਹੈ, ਉਦੋਂ ਵੱਧ ਅਧਿਕਾਰੀਆਂ ਦੀ ਜਿਹੜੀ ਆ ਉਹ ਜ਼ਿੰਮੇਵਾਰੀ ਤੇ ਸਰਕਾਰਾਂ ਦੀ ਨਲਾਇਕੀ।
ਕਿਵੇਂ? ਕਿੱਥੋਂ ਦੀ ਡੁੱਬ ਚੱਲੀ ਹੈ? ਕਿੱਥੇ ਆ?
ਨਹੀਂ ਡੁੱਬਦੀ, ਕਿਹੜੇ ਡੁੱਬਦੀ ਉਹਨਾਂ ਨੂੰ।
ਸਾਰਾ ਟੁੱਟ ਗਿਆ ਬੰਨ੍ਹ ਪਾਲਾਂ ਦਾ। ਉੱਥੇ ਬੈਠੇ ਹੀ ਆਪਣੇ ਤੰਗ ਐਸਐਸਸੀ ਆਏ ਆ, ਕੋਈ ਪ੍ਰਬੰਧ ਨਹੀਂ ਹੈਗਾ ਇਹਨਾਂ ਕੋਲ।
88 ਤੋਂ ਜ਼ਿਆਦਾ ਕਿ ਥੋੜ੍ਹੇ ਬਾਬਾ ਜੀ?
ਉਸ ਦਾ ਖਤਮ ਹੀ ਹੋ ਗਿਆ ਕੰਮ।
ਖਤਮ ਕਹਾਣੀ ਸਾਡੀ ਸੀ ਇੱਥੇ ਬੈਠੀ।
88 ਠੂਸੀ ਵਾਲਾ ਪਾਣੀ ਥੋੜ੍ਹੀ ਅਜੇ ਹੈਗਾ, ਇਹ ਤੇ ਪਾਣੀ ਉਦਾਂ ਹੀ ਬੰਦ ਹੋ ਗਿਆ ਤਾਂ ਕਰਕੇ ਆ। ਪਾਣੀ ਦੇ ਨਿਕਾਸੀ ਲਈ ਜਗ੍ਹਾ ਨਹੀਂ ਹੈਗੀ, ਤਾਂ ਆ ਰਿਹਾ ਵਾ ਪਾਣੀ ਇੱਥੇ। ਅਰੇ ਤੇਰਾ ਭਲਾ ਹੋ ਜਾਏ। ਤੇ ਕੁੜੀਆਂ ਵੀ ਛੱਲਾਂ ਹੀ ਬੜੀਆਂ ਆਉਂਦੀਆਂ।
ਉਹਨਾਂ ਦਾ ਸਹਾਰਾ ਲਿਆ ਜਾਵੇ, ਉਹਨਾਂ ਦਾ ਗੱਲਬਾਤ।
ਇੱਧਰ ਆਓ ਜਰਾ। ਤੁਹਾਡਾ ਸ਼ੁਭ ਨਾਮ?
ਹਰਜਿੰਦਰ ਸਿੰਘ।